ਚੈਨਲ ਨੂੰ ਪਿਆਰ ਕਰਨ ਵਾਲੇ ਤੇ ਮੈਨੂੰ ਇੰਨਾ ਮਾਣ ਸਤਿਕਾਰ ਦੇਣ ਵਾਲੇ ਸਾਰੇ ਸਰੋਤਿਆਂ ਦਾ, ਭੈਣ ਭਰਾਵਾਂ ਦਾ ਮੈਂ ਦਿਲੋਂ ਬਹੁਤ ਹੀ ਧੰਨਵਾਦ ਕਰਦੀ ਹਾਂ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਂਗੀ ਹੁਣ, ਇਹ ਬੋਲੀਆਂ ਟਾਈਪ ਦਾ ਹੈਗਾ ਨਾ, ਇਹਦੇ ਵਿੱਚ ਦਿਓਰ ਤੇ ਭਰਜਾਈ ਦੀ ਨੋਕ ਝੋਕ ਹੋ ਰਹੀ ਹੈ। ਉਹ ਕੀ ਕਹਿੰਦੇ ਨੇ, ਤੁਸੀਂ ਗੀਤ ਰਾਹੀਂ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਦਿਓਰ ਤੇ ਭਰਜਾਈ ਦੀ ਨੋਕ ਝੋਕ ਦੀ। ਨੀ ਵਿਹੜੇ ਦੇ ਵਿੱਚ ਪਈਆਂ ਭਾਬੀਏ, ਵਿਹੜੇ ਦੇ ਵਿੱਚ ਪਈਆਂ ਭਾਬੀਏ, ਉੱਤੇ ਚਾਦਰ ਤਾਣੀ, ਨੀ ਕੰਤ ਤਾਂ ਤੇਰਾ ਵੱਡੀ ਉਮਰ ਦਾ, ਮਾਇਆ ਤੇਰਾ ਹਾਣੀ। ਮਰੂਏ ਦੇ ਬੂਟੇ ਨੂੰ ਪਾ ਦੇ ਭਾਬੀਏ ਪਾਣੀ, ਮਰੂਏ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ, ਮਰੂਏ ਦੇ ਬੂਟੇ ਨੂੰ। ਇਸ਼ਕ ਮੁਸ਼ਕ ਤੇਰੇ ਸਿਰ ਚੜ੍ਹ ਬੋਲੇ, ਦੂਰ ਸੁਣੀ ਦੀਆਂ ਬਾਟਾਂ ਵੇ, ਉਹ ਐ ਮੇਰਾ ਮਾਇਆ ਉਹਦੀ, ਸਾਨੂੰ ਕਾਹਦੀਆਂ ਘਾਟਾਂ ਵੇ। ਜੁਗ ਜੁਗ ਜੀਵੇ ਮਾਹੀ ਮੇਰਾ, ਮੈਂ ਉਹਦੀ ਪਟਰਾਣੀ। ਮਰੂਏ ਦੇ ਬੂਟੇ ਨੂੰ ਮੈਂ ਨਾ ਛਿੜਕਦੀ ਪਾਣੀ, ਮਰੂਏ ਦੇ ਬੂਟੇ ਨੂੰ ਮੈਂ ਨਾ ਛਿੜਕਦੀ ਪਾਣੀ, ਮਰੂਏ ਦੇ ਬੂਟੇ ਨੂੰ। ਸੁਣ ਨੀ ਭਾਬੀ ਜੋਬਨ ਮੱਤੀਏ, ਲਾ ਨਾ ਹੱਡਾਂ ਨੂੰ ਝੋਰਾ, ਨੀ ਸਾਰੀ ਜ਼ਿੰਦਗੀ ਨਾਲ ਨਿਭਾਊਂ, ਸਾਰੀ ਜ਼ਿੰਦਗੀ ਨਾਲ ਨਿਭਾਊਂ, ਫਿਕਰ ਕਰੀਂ ਨਾ ਭੋਰਾ, ਨੀ ਮੈਂ ਤਾਂ ਤੇਰੇ ਦਿਲ ਦਾ ਮਹਿਰਮ, ਮੈਂ ਤਾਂ ਤੇਰੇ ਦਿਲ ਦਾ ਮਹਿਰਮ, ਤੂੰ ਮੇਰੇ ਦਿਲ ਦੀ ਰਾਣੀ। ਮਰੂਏ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ, ਮਰੂਏ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ, ਨੀ ਮਰੂਏ ਦੇ ਬੂਟੇ ਨੂੰ। ਤੂੰ ਮੇਰੇ ਤੇ ਆਸ਼ਿਕ ਹੋਇਆ, ਤੂੰ ਮੇਰੇ ਤੇ ਆਸ਼ਿਕ ਹੋਇਆ, ਮੈਂ ਹਾਂ ਨਾਰ ਬਗਾਨੀ ਵੇ, ਉਹ ਤਾਂ ਮੇਰੇ ਸਿਰ ਦਾ ਤਾਜ ਹੈ, ਮੈਂ ਉਹਦੀ ਜ਼ਿੰਦਗਾਨੀ ਵੇ, ਉਹ ਤਾਂ ਮੇਰੇ ਸਿਰ ਦਾ ਤਾਜ ਹੈ, ਮੈਂ ਉਹਦੀ ਜ਼ਿੰਦਗਾਨੀ। ਮਰੂਏ ਦੇ ਬੂਟੇ ਨੂੰ ਮੈਂ ਨਾ ਛਿੜਕਦੀ ਪਾਣੀ, ਮਰੂਏ ਦੇ ਬੂਟੇ ਨੂੰ ਮੈਂ ਨਾ ਛਿੜਕਦੀ ਪਾਣੀ ਵੇ, ਮਰੂਏ ਦੇ ਬੂਟੇ ਨੂੰ।
ਤੁਰਦੀ ਦਾ ਲੱਕ ਝੂਟੇ ਖਾਂਦਾ, ਗੁੱਤ ਸੱਪਣੀ ਵਲ ਖਾਵੇ। ਨੀ ਜੀਹਨੇ ਜੋੜ ਕੁਜੋੜ ਬਣਾਇਆ, ਉਹਨੂੰ ਰੱਬ ਲੈ ਜਾਵੇ। ਨੀ ਹੁਸਨ ਜਵਾਨੀ ਆਪਣੀ ਮੰਜ਼ਿਲ ਆਪਣੇ ਆਪ ਪਛਾਣੀ, ਮਰੂਏ ਦੇ ਬੂਟੇ ਨੂੰ ਪਾ ਦੇ ਭਾਬੀਏ ਪਾਣੀ। ਨੀ ਮਰੂਏ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ, ਮਰੂਏ ਦੇ ਬੂਟੇ ਨੂੰ। ਲੰਮੀਆਂ ਉਮਰਾਂ ਹੋਣ ਉਹਦੀਆਂ, ਜਿਉਂਦਾ ਰਹੇ ਵਿਚੋਲਾ। ਵੇ ਜੀਹਨੇ ਸੋਹਣਾ ਜੋੜ ਮਿਲਾਇਆ, ਨਾ ਕੋਈ ਰੱਖਿਆ ਓਹਲਾ। ਵੇ ਤੇਰੇ ਦਿਲ ਵਿੱਚ ਖੋਟ ਦਿਉਰਾ, ਵੇ ਤੇਰੇ ਦਿਲ ਵਿੱਚ ਖੋਟ ਦਿਉਰਾ, ਮੈਂ ਤੇਰੀ ਰਮਜ ਪਛਾਣੀ, ਮਰੂਏ ਦੇ ਬੂਟੇ ਨੂੰ ਮੈਂ ਨਾ ਛਿੜਕਦੀ ਪਾਣੀ, ਮਰੂਏ ਦੇ ਬੂਟੇ ਨੂੰ ਮੈਂ ਨਾ ਛਿੜਕਦੀ ਪਾਣੀ, ਵੇ ਮਰੂਏ ਦੇ ਬੂਟੇ ਨੂੰ।